ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮੌਸਮ ਹਰ ਜਗ੍ਹਾ ਹੀ ਬਹੁਤ ਜ਼ਿਆਦਾ ਠੰਡਾ ਹੋਇਆ ਹੈ, ਸਾਡੇ ਤਾਂ ਸਪੈਸ਼ਲੀ ਬਹੁਤ ਜ਼ਿਆਦਾ ਠੰਡ ਹੋਈ ਹੋਈ ਆ। ਸੋ ਜਦੋਂ ਆਪਾਂ ਠੰਡ ਦੇ ਵਿੱਚ ਬਾਹਰ ਜਾਂਦੇ ਹਾਂ, ਕਿਉਂਕਿ ਘਰੇ ਇੰਨੀ ਜ਼ਿਆਦਾ ਠੰਡ ਨਹੀਂ ਲੱਗਦੀ ਹੈਗੀ, ਬਾਹਰ ਜਾਂਦੇ ਹਾਂ ਤਾਂ ਠੰਡ ਦੇ ਕਰਕੇ ਨਾ ਸਾਡੀਆਂ ਅੱਖਾਂ ਦੇ ਵਿੱਚੋਂ, ਨੱਕ ਦੇ ਵਿੱਚੋਂ ਪਾਣੀ ਆਉਣ ਲੱਗ ਜਾਂਦਾ। ਕਈ ਵਾਰੀ ਤਾਂ ਇੰਨਾ ਜ਼ਿਆਦਾ ਹੋ ਜਾਂਦਾ ਕਿ ਇੱਦਾਂ ਲੱਗਦਾ ਹੁੰਦਾ ਕਿ ਚੈਸਟ ਜਿਹੜੀ ਹੈ ਸਾਡੀ ਬਲੌਕ ਹੋ ਚੁੱਕੀ ਆ। ਸੋ ਉਹਦੇ ਲਈ ਆਪਾਂ ਕੀ ਕਰਨਾ, ਮੈਂ ਤੁਹਾਡੇ ਨਾਲ ਅੱਜ ਇੱਕ ਰੈਸਪੀ ਸ਼ੇਅਰ ਕਰਨੀ ਹੈ। ਇਹ ਰੈਸਪੀ ਸਾਡੀ ਮੰਮੀ ਸਾਨੂੰ ਇੰਡੀਆ ਦੇ ਵਿੱਚ ਬਣਾ ਕੇ ਦਿੰਦੇ ਹੁੰਦੇ ਸੀਗੇ ਜਦੋਂ ਸਰਦੀ ਹੁੰਦੀ ਸੀ ਬਹੁਤ ਜ਼ਿਆਦਾ। ਸੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ ਬੇਸਣ ਵਾਲੇ ਦੁੱਧ ਦੀ ਰੈਸਪੀ। ਤੁਸੀਂ ਵੀ ਮੇਬੀ ਆਪਣੇ ਜਦੋਂ ਆਪਾਂ ਇੰਡੀਆ ਰਹਿੰਦੇ ਸੀ ਪੀਤਾ ਹੋਵੇ। ਸੋ ਉਹਦੇ ਲਈ ਆਪਾਂ ਨੂੰ ਇੰਗਰੀਡੀਐਂਟਸ ਨੇ ਜਿਹੜੇ ਉਹ ਬਹੁਤ ਜ਼ਿਆਦਾ ਨਹੀਂ ਚਾਹੀਦੇ, ਸਿਰਫ ਥੋੜਾ ਜਿਹਾ ਬੇਸਣ, ਦੁੱਧ, ਸ਼ੂਗਰ, ਤੁਸੀਂ ਖੰਡ ਜਾਂ ਸ਼ੱਕਰ ਕੁਛ ਵੀ ਲੈ ਸਕਦੇ ਹੋ, ਥੋੜਾ ਜਿਹਾ ਦੇਸੀ ਘਿਓ ਤੇ ਇੱਕ ਤੋਂ ਦੋ ਇਲਾਇਚੀ। ਹੁਣ ਆਪਾਂ ਨੇ ਇੱਕ ਪੈਨ ਲੈ ਕੇ ਉਹਦੇ ਵਿੱਚ ਸਭ ਤੋਂ ਪਹਿਲਾਂ ਪਾਉਣਾ ਦੇਸੀ ਘਿਓ। ਸੋ ਜਦੋਂ ਇਹਨੂੰ ਮੈਲਟ ਹੋਣ ਲੱਗ ਗਿਆ ਤਾਂ ਉਹਦੇ ਵਿੱਚ ਆਪਾਂ ਨੇ ਪਾਉਣਾ 1/4 ਸਪੂਨ ਆ ਜਿਹੜਾ ਸਾਡਾ ਉਹ ਬੇਸਣ ਦਾ। ਬਹੁਤ ਜ਼ਿਆਦਾ ਬੇਸਣ ਨਹੀਂ ਲੈਣਾ ਕਿਉਂਕਿ ਬੇਸਣ ਨੇ ਦੁੱਧ ਦੇ ਵਿੱਚ ਜਾ ਕੇ ਫੁੱਲ ਜਾਣਾ ਆ। ਸੋ ਇਹਨੂੰ ਭੁੰਨਾਂਗੇ ਇਹਦੇ ਵਿੱਚ 1 ਮਿੰਟ ਦੇ ਲਈ। ਸੋ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣੀ ਆ ਇਲਾਇਚੀ, 1 ਮਿੰਟ ਦੇ ਲਈ ਇਹਨੂੰ ਭੁੰਨਾਂਗੇ। ਸੋ ਹੁਣ ਇਹਦੇ ਵਿੱਚ ਆਪਾਂ ਨੇ ਐਡ ਕਰ ਦੇਣੀ ਆ ਖੰਡ। ਜੇ ਤੁਸੀਂ ਖੰਡ ਨਹੀਂ ਖਾਂਦੇ, ਸ਼ੱਕਰ ਪਾਉਣੀ ਚਾਹੁੰਦੇ ਹੋ ਤਾਂ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ। ਸੋ ਹੁਣ ਆਪਾਂ ਨੇ ਇਹਦੇ ਵਿੱਚ ਅੱਧੇ ਤੋਂ ਪੌਣਾ ਕੱਪ ਆ ਜਿਹੜਾ ਉਹ ਦੁੱਧ ਦਾ ਐਡ ਕਰ ਦੇਣਾ। ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਵੇਟ ਕਰਾਂਗੇ ਕਿ ਦੁੱਧ ਨੂੰ ਚੰਗੀ ਤਰ੍ਹਾਂ ਬੋਇਲ ਆ ਜਾਵੇ। ਸੋ ਹੁਣ ਆਪਾਂ ਸਾਰੀਆਂ ਚੀਜ਼ਾਂ ਕਰਤੀਆਂ ਨੇ ਮਿਕਸ ਤੇ ਆਪਾਂ ਵੇਟ ਕਰਾਂਗੇ ਕਿ ਇਹਨੂੰ ਗੈਸ ਕਰਤੀ ਸਿਮ ਤੇ ਇਹ ਚੰਗੀ ਤਰ੍ਹਾਂ ਬੋਇਲ ਹੋ ਜਾਵੇ। ਹੁਣ ਆਪਣੇ ਦੁੱਧ ਨੂੰ 2 ਤੋਂ 3 ਮਿੰਟ ਹੋ ਗਏ ਨੇ ਬੋਇਲ ਹੁੰਦੇ ਨੂੰ। ਸੋ ਹੁਣ ਇਹ ਬਣ ਕੇ ਬਿਲਕੁਲ ਰੈਡੀ ਹੈ ਤੇ ਹੁਣ ਆਪਾਂ ਇਹਨੂੰ ਪਾ ਲਾਂਗੇ ਕੱਪ ਦੇ ਵਿੱਚ। ਸੋ ਆਪਣਾ ਬੇਸਣ ਵਾਲਾ ਦੁੱਧ ਜਿਹੜਾ ਉਹ ਬਣ ਕੇ ਬਿਲਕੁਲ ਰੈਡੀ ਆ। ਸੋ ਇੱਕ ਮੈਂ ਚੀਜ਼ ਹੋਰ ਤੁਹਾਨੂੰ ਕਹਿਣੀ ਸੀਗੀ ਕਿ ਜਦੋਂ ਵੀ ਤੁਸੀਂ ਇਹ ਦੁੱਧ ਬਣਾਉਣਾ ਆ, ਮਤਲਬ ਥੋੜਾ ਜਿਹਾ ਇੱਦਾਂ ਰੱਖਿਓ ਕਿ ਰਾਤ ਨੂੰ ਹੀ ਬਣਾ ਕੇ ਪੀਤਾ ਜਾਵੇ, ਜਾਂ ਕਿਉਂਕਿ ਇਹ ਹੁੰਦਾ ਕਿ ਦੁੱਧ ਨੂੰ ਪੀ ਕੇ ਜੇ ਆਪਾਂ ਠੰਡ 'ਚ ਜਾਈਏ ਫਿਰ ਇਹਨੂੰ ਪੀਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਤੁਸੀਂ ਰਾਤ ਨੂੰ ਇਹਨੂੰ ਪੀ ਕੇ ਸੌਂ ਜਾਓਗੇ ਤਾਂ ਜਦੋਂ ਅਗਲੀ ਨੈਕਸਟ ਮਾਰਨਿੰਗ ਤੱਕ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਕਿ ਤੁਹਾਡੀ ਖਾਂਸੀ ਆ ਜਿਹੜੀ ਜਾਂ ਤੁਹਾਡਾ ਜ਼ੁਕਾਮ ਸੀ ਉਹ ਠੀਕ ਹੋ ਗਿਆ ਆ। ਸੋ ਇਹ ਰੈਸਪੀ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਿਓ, ਬਹੁਤ ਹੀ ਹੈਲਦੀ ਹੁੰਦੀ ਹੈ ਤੇ ਦੂਜੀ ਮਤਲਬ ਬਹੁਤ ਘੱਟ ਚੀਜ਼ਾਂ ਨੇ ਜਿਹੜੀਆਂ ਆਮ ਸਾਡੇ ਘਰਾਂ ਦੇ ਵਿੱਚ ਹੁੰਦੀਆਂ ਹੀ ਨੇ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।